ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਹੜ੍ਹਾਂ ਦੇ ਪਹਿਲੇ ਦਿਨ ਤੋਂ ਹੀ ਹਲਕੇ ਦੇ ਵਿੱਚ ਜੁਟੇ ਹੋਏ ਨੇ ਲੋਕਾਂ ਦੀ ਸੇਵਾ ਦੇ ਵਿੱਚ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਜਨਾਲਾ ਹਲਕੇ ਦੇ ਵਿੱਚ ਅੱਧੀ ਰਾਤ ਨੂੰ ਸਰਹੱਦੀ ਖੇਤਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਧਾਲੀਵਾਲ ਪਹੁੰਚੇ ਨੇ। ਅੱਧੀ ਰਾਤ ਨੂੰ ਵਿਧਾਇਕ ਨੇ ਸਿੰਗੋਕੇ ਪਿੰਡ ਨਜ਼ਦੀਕ ਧੰਨ ਪ੍ਰਕਾਸ਼ ਚੌਂਕੀ ਪਹੁੰਚ ਕੇ ਇਲਾਕਾ ਨਿਵਾਸੀਆਂ ਦੀ ਗੱਲਬਾਤ ਸੁਣੀ ਹੈ, ਉਹਨਾਂ ਦੀਆਂ ਪਰੇਸ਼ਾਨੀਆਂ ਸੁਣੀਆਂ ਨੇ ਤੇ ਬੀਐਸਐਫ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਪਿੰਡ ਵਾਸੀਆਂ ਅਤੇ ਕਿਸਾਨਾਂ ਦੇ ਮਸਲੇ ਸੁਣੇ ਹੈ, ਉਹਨਾਂ ਦਾ ਹੱਲ ਕਰਨ ਦਾ ਭਰੋਸਾ ਦਿੱਤਾ ਹੈ।
ਹੂੰ
ਤੇ ਆ ਜਿਹੜਾ ਅਗਲੇ ਪਾਸੇ ਡੂੰਘਾਈ ਹੈ ਤਿੰਨ ਚਾਰ ਫੁੱਟ ਦਾ ਇਹਦਾ ਨਿਵਾਣ ਜੇ ਅਗਲੇ ਪਾਸੇ ਨੂੰ, ਕਿਉਂਕਿ ਆਹ ਜਿਹੜੀ ਸਾਈਡ ਆ ਇਹ ਉੱਚੀ ਆ ਜੀ।
ਉਹ ਉੱਥੇ ਸਪੈਦੇ ਵੀ ਸੁੱਟਤੇ ਇਹਨੇ ਨਾਲ ਹੀ ਲੱਗਦੇ ਆ ਜਿਹੜੇ ਤੁਸੀਂ ਤੇ ਸਪੈਦੇ ਸਾਰੇ ਡਿੱਗ ਪਏ ਨੇ।
ਆਹ ਵੀ ਇੱਥੇ ਇੱਥੇ ਵੀ ਡਿੱਗੇ ਨੇ,
ਤੇ ਆਹ ਆਹ ਤਾਰ ਜਿਹੜੀ ਹੈ ਨਾ, ਇਹ ਤਾਰ ਨਾ ਤੇ ਅਗਲੇ ਪਾਸੇ ਦੱਸਣ ਦਿੰਦੀ ਕੱਖ ਕੋਈ ਹੈ, ਇਹਦੇ ਥੱਲੋਂ ਖੋਖਲਾ ਕਰ ਛੜਿਆ ਸਾਰਾ ਹੀ।
ਤੇ ਇਹ ਮੰਤਰੀ ਸਾਹਿਬ ਸਿੱਧਾ ਜਾਣਾ ਉੱਥੇ ਪਿੰਡਾਂ 'ਚ।
ਤੇ ਅਸੀਂ ਕਹਿੰਦੇ ਵੀ
ਹੂੰ
ਪੈਰ ਵੜਤੇ ਥੱਲੇ।
ਤਾਰ ਦਾ ਕਰਕੇ ਤੇ ਇਹਦੇ ਪੱਥਰ ਦੀ ਲੇਅਰ ਲਵਾਓ ਜੇ ਸਾਡਾ ਇਲਾਕਾ ਬਚਾਉਣਾ ਜੇ। ਤੇ ਅਸੀਂ ਕਹਿੰਦੇ ਵੀ ਇਹ ਜ਼ਰੂਰ ਕਰਾਓ
ਇੱਕ ਇਹ ਲੱਗ ਜੇ, ਇੱਕ ਕਰੇ ਦਰਿਆ ਉਥੋਂ ਖਾਲੀ ਵਾਜੇ ਨਾ ਮੁੜ ਕੇ।
ਤਾਰ ਵਾਲਾ ਕੰਮ
ਹਾਂਜੀ ਹਾਂਜੀ
ਆ ਤਾਰ ਵਾਲਾ।
ਹੈ ਇਹਨੂੰ ਤਾਰ।
ਤੇ ਇਹਦੇ ਥੱਲੋਂ ਸਾਰਾ ਖੋਖਲਾ, ਅਸੀਂ ਤੇ ਡਰਦੇ ਨਹੀਂ ਗਾਂਹ ਗਏ ਸਵੇਰੇ।
ਨਹੀਂ ਨਹੀਂ ਜਾਇਓ ਨਾ, ਕੋਈ ਨਹੀਂ, ਪਹਿਲਾਂ ਪਰਮਿਸ਼ਨ ਲੈ ਲੈਣ ਦਿਓ ਬੀਐਸਐਫ ਕੋਲੋਂ,
ਹਾਂਜੀ ਹਾਂ ਹਾਂਜੀ ਬੀਐਸਐਫ ਕੋ।
ਹਾਂਜੀ
ਤਾਂ ਆਪਾਂ ਪਰਮਿਸ਼ਨ ਲੈ ਕੇ ਫੇਰ ਇਹ ਕਰਾਂਗੇ, ਕਿਉਂਕਿ ਉੱਦਾਂ ਨਹੀਂ ਕਰਨਾ ਆਪਾਂ, ਕਿਉਂਕਿ ਬਾਰਡਰ ਦਾ ਮਾਮਲਾ ਤੇ ਕੰਡੇ ਵਾਲੀ ਤਾਰ ਆ, ਇਹਨੂੰ ਆਪਾਂ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਨਹੀਂ ਨਹੀਂ ਹੈ। ਤਾਰ ਨਾ ਨਾ ਮਗਰ ਲੱਗੀ ਵੇਖੀ ਭਰਾ ਨਾ
ਹਾਂ
ਤਾਰ ਦੇ ਬਾਬਾ ਜੀ ਇੱਧਰ ਰਹੋ ਤਾਰ ਤੋਂ।
ਲਾਈਟ।
ਹਾਂ ਬਾਬਾ ਜੀ ਥੋੜਾ ਜਿਹਾ ਪਿੱਛੇ ਰਹੋ ਤਾਰ ਤੋਂ, ਇਹ 'ਚ ਕਰੰਟ ਵੀ ਹੁੰਦਾ ਰਾਤ। ਹਾਂ ਹਾਂ
ਤੇ ਇੱਕ ਧਾਰੀਵਾਲ ਸਾਹਿਬ ਤੁਹਾਡਾ ਤੇ ਇੰਨਾ ਦੇਣ ਨਹੀਂ ਦੇ ਸਕਦੀ ਦੁਨੀਆ ਵੀ ਤੁਸੀਂ ਅੱਧੀ ਰਾਤ ਆਏ ਜੇ,
ਨਹੀਂ ਨਹੀਂ ਨਹੀਂ
ਬਹੁਤ ਧੰਨਵਾਦ ਜੀ ਤੁਹਾਡਾ
ਤੇ ਇਹੋ ਜਿਹਾ ਨਾ ਸਾਨੂੰ ਮਿਨਿਸਟਰ ਜਾਂ ਮੰਤਰੀ ਜਾਂ ਕੋਈ ਵੀ ਸਾਨੂੰ ਮਿਲ ਨਹੀਂ ਸਕਦਾ ਆਦਮੀ। ਤੇ ਇਹ ਤੁਸੀਂ ਕਿਰਪਾ ਕਰੋ ਤੇ ਇਹ ਇਲਾਕੇ ਨੂੰ ਬਚਾ ਲਓ ਇਹਨਾਂ ਕਰਕੇ।
ਨਹੀਂ ਨਹੀਂ
ਆ ਜਿਹੜਾ ਸਿੱਧਾ ਉਹ ਉੱਥੋਂ ਇੱਧਰ ਨੂੰ ਕਰਕੇ ਤੇ ਇੱਕ ਨੋਚ ਬਣਾ ਦਿਓ ਸਾਡੀ ਸਿੱਧੀ।
ਬਾਬਾ ਜੀ।
ਕੋਈ ਨਹੀਂ
ਬਾਬਾ ਜੀ ਬੋਲੋ
ਹਾਂਜੀ
ਕੋਈ
ਇਹ ਜਿਹੜਾ ਥੋੜਾ ਦੂਰ ਹੀ।
ਹਾਂ
ਬੋਲ।
ਨਹੀਂ ਕੋਈ ਨਹੀਂ। ਜੇ ਪਹਿਲਾਂ ਨਾ ਮੈਨੂੰ ਤੁਸੀਂ ਵੇਖੋ, ਆਪਾਂ ਮਤਲਬ ਰਾਤ ਦੇ ਵੇਖੋ ਅੱਠ ਤੋਂ ਵੀ ਮੇਰੇ ਖਿਆਲ ਉੱਤੇ ਟਾਈਮ ਹੋ
ਹਾਂ
ਹਾਂਜੀ, ਜ਼ਿਆਦਾ ਹੋ ਗਿਆ ਜੀ।
ਗਿਆ, ਜ਼ਿਆਦਾ ਟਾਈਮ ਹੋ ਗਿਆ।
ਹਾਂਜੀ ਹਾਂਜੀ
ਹਾਂਜੀ
ਆਪਾਂ ਸਾਰੇ ਜਾਣੇ ਕਿੰਨੇ ਹਨੇਰੇ ਦੇ ਵਿੱਚ ਆਏ ਹਾਂ।
ਨੇਰੇ ਦੇ ਵਿੱਚ।
ਹਾਂਜੀ, ਸਾਢੇ ਅੱਠ ਹੀ ਹੋ ਚੱਲੇ।
ਔਰ ਇਹ ਧੰਨ ਪ੍ਰਕਾਸ਼ ਚੌਂਕੀ ਹੈ ਸਿੰਘੋ ਕੇ ਪਿੰਡ ਵਾਲੀ, ਸਮਝਦੇ ਕਿ ਦੀ ਗੱਲ, ਇੱਥੋਂ ਢਾਹ ਲੱਗ ਰਹੀ ਹੈ।
ਹਾਂਜੀ ਹਾਂਜੀ ਉਹੀ ਜੀ।
ਆਪਣੀ ਪ੍ਰੋਬਲਮ ਇਹ ਹੈ ਕਿ ਕੰਡਿਆਂ ਵਾਲੀ ਤਾਰ ਆ ਗਾੜੀ ਜਿਹੜੀ ਬਾਰਡਰ ਦੇ ਉੱਤੇ ਲੱਗੀ ਆ।
ਬਾਰਡਰ ਦੇ। ਹਾਂਜੀ ਹਾਂਜੀ।
ਤੇ ਇਹ
ਸਰ ਅਸੀਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਕੋਈ ਵੀ ਹੋਰ ਕੋਈ ਵੀ ਮੰਤਰੀ ਹੁੰਦਾ, ਸਾਨੂੰ ਪਤਾ ਸੀ ਉਹਨਾਂ ਇੱਥੋਂ ਤੱਕ ਪਹੁੰਚ ਨਹੀਂ ਕਰਨੀ। ਸਾਨੂੰ ਵੀ ਸਾਨੂੰ ਤੁਹਾਡੇ ਤੇ ਮਾਣ ਸੀਗਾ, ਤੁਹਾਂ ਸਾਨੂੰ ਮੈਸੇਜ ਦਿੱਤਾ ਵੀ ਅਸੀਂ ਉੱਥੇ ਪਹੁੰਚਣਾ ਹੀ ਪਹੁੰਚਣਾ।
ਨਹੀਂ ਨਹੀਂ ਕੋਈ ਨਹੀਂ
ਤੇ ਬਹੁਤ ਜ਼ਿਆਦਾ ਜਿਹੜਾ ਗੱਲ ਕੀ ਕਿ ਆ ਸਵੇਰ ਤੋਂ ਅਸੀਂ ਰੱਖ ਕੇ ਨਾ ਇੱਥੇ ਪਰੇਸ਼ਾਨ ਸੀਗੇ, ਤੇ ਚਲੋ ਤੁਸਾਂ ਇੰਨੀ ਕੀਤੀ ਆ ਵੀ ਸਾਡੇ ਕੋਲ ਆ ਮਿੱਟੀ ਮਾਟੀ ਪਹੁੰਚਾਈ ਆ, ਤੇ ਇੰਨੇ ਨਾਲ ਸਾਡਾ ਥੋੜਾ ਜਿਹਾ ਸਾਰੇ ਜਿੰਨੇ ਪਿੰਡਾਂ ਵਾਲੇ ਸੀਗੇ ਉਹਨਾਂ ਦਾ
ਨਹੀਂ ਨਹੀਂ ਹੂੰ ਹੂੰ ਨਹੀਂ ਨਹੀਂ
ਐਸਡੀਐਮ ਸਾਹਿਬ ਨੇ ਪਿੱਛੋਂ ਬੰਦ
ਨਹੀਂ ਨਹੀਂ ਸਵੇਰੇ
ਯਕੀਨ ਵੱਧ ਗਿਆ, ਥੋੜਾ
ਕਰਾ ਕੇ ਨਾ ਜੀ
ਐਸਡੀਐਮ
ਜਿਹਾ ਹੌਸਲਾ
ਮਿੱਟੀ ਦਾ ਵੀ ਸਰ
ਸਾਹਿਬ ਨੂੰ ਤੇ ਸਵੇਰ ਤੱਕ।
ਜਿਹਾ ਹੋਇਆ ਵਾ।
ਵੇਖੋ, ਜੇ ਆਪਾਂ ਇੱਥੋਂ ਦੋ ਚਾਰ ਬੋਰੀਆਂ ਦਾ ਸੌ ਬੋਰੀ ਬੰਨ ਵੀ ਲੈਨੇ ਆ ਤੇ ਇਹ ਤੋਂ ਪਾਰ ਕਿੱਦਾਂ ਖੜਨੀ ਹੈ?
ਤੇ ਹਾਂਜੀ
ਉਹ ਕਹਿੰਦੇ ਜੇਸੀਬੀ ਨਾਲ ਪਾਰ ਖੜੋ, ਤੇ ਜੇਸੀਬੀ ਨਾਲ ਪਾਰ ਖੜ ਕੇ ਤੇ ਕੀ ਲੱਗ
ਨਹੀਂ ਨਹੀਂ ਨਹੀਂ
ਟਿਕਾਣੇ ਗਏ ਨਾ, ਟਿਕਾਣੇ ਗਏ ਨਾ।
ਸਕਦਾ ਜੀ? ਕੋਈ ਟਿਕਾਣੇ ਨਾ ਗਈ ਜੀ।
ਨਹੀਂ ਕੋਈ ਨਹੀਂ,
ਇੱਕ
ਹਾਂਜੀ ਹਾਂਜੀ, ਇਹ ਟਾਈ ਅਪ ਕਰੋ ਇਹਨਾਂ
ਆਪਾਂ ਮਤਲਬ ਬੀਐਸਐਫ ਵਾਲਿਆਂ ਨਾਲ ਮੈਂ ਕਰਦਾ ਗੱਲ ਕਰਦਾ
ਹਾਂਜੀ ਸਰ,
ਨਾਲ।
ਰਾਤ ਨਾਲ, ਮੈਂ ਰਾਤ ਨੂੰ ਕਰੂੰਗਾ, ਹੁਣੇ ਕਰਦਾ ਉਹਨਾਂ ਨਾਲ।
ਹਾਂ ਹਾਂਜੀ ਹਾਂਜੀ
ਇੱਥੋਂ ਰੇਂਜ ਚੋਂ ਬਾਹਰ ਨਿਕਲ ਕੇ ਇੱਥੇ ਫੋਨ ਨਹੀਂ ਚੱਲਦਾ, ਮੈਂ ਉਹਨਾਂ ਨਾਲ ਗੱਲ ਕਰਦਾ
ਸਵੇਰੇ
ਹਾਂਜੀ
ਸਵੇਰ ਤੱਕ। ਆਪਾਂ ਉਹਨਾਂ ਨਾਲ ਗੱਲ ਕਰਕੇ ਮੈਂ ਸਵੇਰੇ ਜਿਹੜਾ ਡੀਆਈਜੀ ਸਾਹਿਬ ਹੈ ਉਹਨਾਂ ਨੂੰ ਇੱਥੇ ਸੱਦਦਾ, ਮੈਂ ਵੀ ਆਉਂਗਾ, ਉਹਨਾਂ ਨੂੰ ਸੱਦਦੇ ਆਪਾਂ ਬੀਐਸਐਫ ਵਾਲਿਆਂ ਨੂੰ
ਹਾਂਜੀ
ਠੀਕ ਹੈ।
ਵੀ ਤੁਸੀਂ ਇਹਦਾ ਮਤਲਬ ਬਾਕੀ ਕੰਮ ਅਸੀਂ ਕਰ ਲਾਂਗੇ।
ਹਾਂਜੀ
ਮਿੱਟੀ ਵੀ ਆ ਗਈ ਆ, ਤੋੜੇ ਵੀ ਆ ਗਏ, ਸਭ ਕੁਝ ਆ ਗਿਆ,
ਹਾਂਜੀ।
ਬਿਲਕੁਲ ਜੀ।
ਬਾਕੀ ਕੰਮ ਤਾਂ ਹੋ ਜਾਊਗਾ, ਪਰ ਜਿੰਨੇ ਚਿਰ ਤੱਕ ਆਹ ਤਾਰ ਪਾਸੇ ਨਾ ਹੋਈ
ਨਾ
ਹਾਂਜੀ ਹਾਂਜੀ।
ਓਨਾ ਚਿਰ ਤੱਕ ਸਰ ਕੁਝ ਨਹੀਂ ਹੋ ਸਕਦਾ।
ਇਸ ਤਰੀਕੇ ਨਾਲ ਨਹੀਂ ਲੱਗ
ਕੁਛ ਨਹੀਂ ਹੋ ਸਕਦਾ।
ਇਹ ਸਰ ਉਹ
ਇਹਨੂੰ
ਸਕਦਾ ਜੀ ਪੱਥਰ।
ਤੇ ਗੇਟ ਹੈਗਾ ਇੱਕ।
ਆਪਾਂ ਨਾ ਨਾ ਇਹਨੂੰ ਆਪਾਂ ਤੋੜ ਸਕਦੇ ਹਾਂ, ਕੁਝ ਨਹੀਂ ਕਰ ਸਕਦੇ, ਸਮਝਦੇ ਕਿ ਨਹੀਂ ਗੱਲ?
ਹਾਂਜੀ।
ਹਾਂਜੀ
ਇਸ ਕਰਕੇ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹਾਂ, ਮੈਂ ਤਾਂ ਹੀ ਇਸ ਵੇਲੇ ਆਇਆ, ਮੈਂ ਤੁਹਾਡੇ ਨਾਲ ਆ।
ਹਾਂਜੀ।
ਆਪਾਂ ਇਹਦਾ ਕਰਦੇ ਹਾਂ, ਪ੍ਰਬੰਧ ਕਰਦੇ ਹਾਂ, ਕੋਈ
ਇਸ
ਬਿਲਕੁਲ, Thank you.
ਨਹੀਂ, ਕੋਸ਼ਿਸ਼ ਕਰਦੇ ਹਾਂ। ਬਸ ਜਿਹੜਾ ਵੀ ਕੋਈ ਬੰਦਾ ਆਪਣਾ ਅੱਗੇ ਜੇ ਕੋਈ ਗਿਆ ਗਿਆ, ਸਭ ਨੂੰ ਕਹੋ ਯਾਰ ਪਿੱਛੇ ਆ ਜਾਓ, ਪਾਣੀ ਫੇਰ
ਨਹੀਂ,
ਨਹੀਂ, ਅੱਗੇ ਕੋਈ ਨਹੀਂ ਗਿਆ।
ਹਾਂ।
ਬੀਐਸਐਫ ਵਾਲਾ ਨਹੀਂ ਕੋਈ ਜਾਣ ਦਿੰਦਾ ਬੀ ਐਸ ਸਵੇਰੇ।
ਆਹੋ, ਆਪਾਂ ਨੂੰ ਮਤਲਬ ਸੱਤ ਤਰੀਕ ਤੱਕ ਆਪਾਂ ਨੂੰ ਖਤਰਾ,
ਬੰਦ ਕਰਤਾ ਜੀ ਉਹਨਾਂ ਨੇ।
ਹਾਂਜੀ।
ਸੱਤ ਤਰੀਕ ਤੱਕ ਆਇਆ ਕਿ ਚਾਰ ਤੋਂ ਸੱਤ ਤੱਕ ਬਾਰਿਸ਼ ਹੋਣੀ ਆ ਬਹੁਤ ਜ਼ਿਆਦਾ।
ਹਾਂਜੀ।